ਸੰਗਤ ਕਿੱਥੇ ਜਾਊਗੀ? ਇਹਨਾਂ ਨੇ ਤਾਂ ਤੋਂ ਪਾਸ ਕਰਾਉਣੀ ਸੜਕ ਪੂਰੀ ਵੀ ਉਹ ਅਫਸਰ ਆਉਂਦਾ ਇੱਥੇ ਆਪਾਂ ਹਾਜ਼ਰੀ ਤੁਹਾਨੂੰ ਹਾਜ਼ਰੀ ਰੱਖੋ, ਕੋਈ ਕੰਮ ਨਹੀਂ ਕਰਨਾ। ਇਹ ਕੰਮ ਤਾਂ ਕੰਮ ਤਾਂ ਨਹੀਂ ਆ ਸਕਦਾ, ਉਦੋਂ ਲਾਜ਼ਮੀ ਆ ਜਿਹੜਾ ਆਪਾਂ ਰੇਡ ਵਿੱਚ ਬੋਲੇ।
ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ।
ਮੈਂ ਪਲਵਿੰਦਰ ਸਿੰਘ ਢਿੱਲੋਂ, ਸਾਬਕਾ ਸਰਪੰਚ ਗੁਰੂਸਰ ਸੈਣੇਵਾਲਾ।
ਤੇ ਕੀ ਮਾਮਲਾ ਬਾਈ ਜੀ ਆ ਜਿਹੜਾ ਧਰਨਾ ਲਗਾਉਣਾ ਪਿਆ ਤੁਹਾਨੂੰ?
ਇਹ ਬਾਈ ਜੀ ਸਾਡੇ ਪਿੰਡ ਦਾ ਇਹ ਜੱਦੀ ਬੱਸ ਸਟੈਂਡ ਹੈ। ਜਦੋਂ ਦਾ ਪਿੰਡ ਵੱਜਿਆ ਇਹੀ ਬੱਸ ਸਟੈਂਡ ਸੀ ਸਾਡਾ।
ਹਾਂ।
ਇਹ ਦਾ ਅਸੀਂ ਜਦੋਂ ਅਸੀਂ ਇਹ ਐਨਐਚਆਈ ਬਣਨ ਲੱਗੀ ਰੋਡ।
ਕਿਹੜੀ ਰੋਡ ਆ ਇਹ?
ਇਹ ਐਨਐਚਆਈ ਚੁਰੰਜਾ।
ਕਿੱਥੋਂ ਤੋਂ ਕਿੱਥੋਂ ਚੱਲਦੀ ਹੈ ਜਿਹੜੀ?
ਇਹ ਬੇ- ਭਾਰਤਮਾਲਾ ਨਾਲ ਜੁੜਦੀ ਹੈ ਜੀ, ਬਠਿੰਡਾ ਏਮਸ ਤੋਂ ਚੱਲ ਕੇ।
ਯਾਨੀ ਪਹਿਲਾਂ ਇਹ ਬਠਿੰਡਾ ਡੱਬਵਾਲੀ ਰੋਡ ਕਹਿ ਸਕਦੇ ਹਾਂ।
ਬਠਿੰਡਾ ਡੱਬਵਾਲੀ ਰੋਡ ਸੀ।
ਓਕੇ।
ਇੱਥੇ ਜੱਦੀ ਬੱਸ ਸਟੈਂਡ ਸੀ।
ਹਾਂ।
ਇਹੀ ਬੱਸ ਸਟੈਂਡ ਸੀ। ਉੱਥੇ ਪਿਛਲੇ ਉਹ ਇੰਡਸਟਰੀ ਆ ਸਾਡੇ ਪਿੰਡ ਦੀ ਜਿਹੜੀ ਇੱਧਰ ਸਾਰੀ ਇੰਡਸਟਰੀ ਹੈ ਜੀ।
ਹਾਂ।
ਇਹੀ ਮੇਨ ਜਿਹੜਾ ਖੇ- ਖੇਤਾਂ ਦੀ ਹੱਦ ਗਹਿਰੀ ਦੇਵੀ ਨਗਰ ਨਾਲ ਜਾ ਲੱਗਦੀ ਹੈ ਇੱਧਰ।
ਉਹ ਉਹ ਤੋਂ ਦੇਵੀ ਨਗਰ ਨੂੰ ਜਾਂਦੀ ਹੈ ਰੋਡ?
ਹਾਂ ਹਾਂ।
ਗਹਿਰੀ ਦੇਵੀ ਨਗਰ।
ਹਾਂ, ਗਹਿਰੀ- ਹਾਂ।
ਠੀਕ ਹੈ ਜੀ।
ਤਲਵੰਡੀ ਰੋਡ ਤੇ ਚੜ ਜਾਂਦੀ ਹੈ।
ਹਾਂਜੀ।
ਇਹ ਮੇਨ ਰਸਤਾ ਸੀ, ਯਾਨੀ ਕਿ ਇਹਨਾਂ ਨੇ ਖਤਮ ਕਰਤਾ। ਉੱਥੇ ਇੱਕ ਪੁਲ ਦੀ ਜ਼ਰੂਰਤ ਵੀ ਨਹੀਂ ਸੀ ਜੀ, ਪਰ ਉੱਥੇ ਦੋ ਪੁਲ ਬਣਾਤੇ ਜੀ ਇਹਨਾਂ ਨੇ ਐਨਐਚਆਈ ਦੀ ਵਜ੍ਹਾ ਨਾਲ ਤੇ ਕੁਝ ਲੋਕਾਂ ਨਾਲ ਮਿਲੀ ਭੁਗਤ ਨਾਲ, ਤੇ ਪਿੰਡ ਦਾ ਜਿਹੜਾ ਬੱਸ ਸਟੈਂਡ ਆ ਖਤਮ ਕਰਤਾ। ਇਸੇ ਵੇਸਾ ਪਿੰਡ ਦੇ ਰੋਸ ਵਜੋਂ ਸਾਰੇ ਇੱਥੇ ਸਾਡਾ ਜੀ ਨੌ ਤਰੀਕ ਤੋਂ ਧਰਨਾ ਚਾਲੂ ਹੈ।
ਕਿੰਨੇ ਕੁ ਦਿਨ ਹੋ ਗਏ ਧਰਨਾ ਲਾਏ ਨੂੰ?
ਪਹਿਲਾਂ ਵੀ ਅਸੀਂ ਮਿਲ ਕੇ ਕੋਸ਼ਿਸ਼ ਕੀਤੀ ਸੀ ਵੀ ਅਸੀਂ ਧਰਨਾ ਨਾ ਲਾਉਣਾ ਪਵੇ, ਪਰ ਸਾਡੀ ਗੱਲ ਹੀ ਨਹੀਂ ਸੁਣੀ ਗਈ।
ਕੋਈ ਅਧਿਕਾਰੀ ਨਹੀਂ ਆਇਆ ਤੁਹਾਡੇ ਕੋਈ ਇੱਥੇ ਪਹੁੰਚੇ ਕੋਲੇ?
ਨਾ ਕੋਈ ਅਧਿਕਾਰੀ ਨਹੀਂ ਆਇਆ ਜੀ। ਡੀਸੀ ਸਾਹਿਬ ਨੂੰ ਅਸੀਂ ਮਿਲੇ, ਡੀਸੀ ਸਾਹਿਬ ਆਏ ਸੀ, ਉਹਨਾਂ ਨੇ ਵੀ ਐਨਐਚਆਈ ਨੂੰ ਝਾੜ ਪਾਈ ਵੀ ਉੱਥੇ ਦੋ ਪੁਲਾਂ ਦਾ ਕੰਮ ਕੀ ਸੀ ਜਦੋਂ ਪਿੰਡ ਦਾ ਮੇਨ ਤੁਸੀਂ ਬੱਸ ਸਟੈਂਡ ਖਤਮ ਕਰਤਾ।
ਹਾਂ। ਹਾਂ।
ਅੱਜ ਉਹ ਕਹਿੰਦੇ ਜੀ ਸਾਨੂੰ ਤਾਂ ਇਹ ਉਹ ਉਹਨਾਂ ਨੂੰ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਦੀ ਡੀਸੀ ਸਾਹਿਬ ਨੂੰ।
ਠੀਕ ਹੈ।
ਹਾਂਜੀ।
ਤੇ ਹੁਣ ਫਿਰ ਕੋਈ
ਸਾਡਾ ਅਸੀਂ ਬੈਠੇ ਹਾਂ ਜੀ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਜੀ। ਕਮ ਸੇ ਕਮ ਟਰੈਕਟਰ ਟਰਾਲੀਆਂ ਦਾ ਲੰਘਣੀ, ਸਾਡੇ ਅਸੀਂ ਖੇਤ ਖੁਦ ਜਾਣਾ ਹੈ।
ਹੂੰ।
ਬਾਕੀ ਦੋ ਹਜ਼ਾਰ ਬੰਦਾ, ਹਜ਼ਾਰ ਬੰਦਾ ਡੇਲੀ ਅਪ ਡਾਊਨ ਕਰਦਾ।
ਹਾਂ, ਹਜ਼ਾਰ ਬੰਦਾ ਇਸ ਰਸਤੇ ਤੋਂ ਡੇਲੀ ਅਪ ਡਾਊਨ ਕਰਦਾ ਘੱਟੋ ਘੱਟ ਦੋ ਹਜ਼ਾਰ ਦੋ ਹਜ਼ਾਰ। ਸਕੂਲ ਦੇ ਬੱਚੇ, ਸਕੂਲ ਦੇ ਬੱਚੇ ਜਾਂ ਜੋ ਵੀ, ਬਹੁਤ ਵੱਡੀ ਪ੍ਰੋਬਲਮ ਹੈ ਜੀ। ਮੰਨ ਲਓ ਅਸੀਂ ਡੱਬਵਾਲੀ ਰੋਡ ਤੇ, ਉਹ ਬੱਸ ਸਟੈਂਡ ਇੱਥੇ ਹੈ ਜੀ, ਕਿਸੇ ਨੇ ਸੜਕ ਕ੍ਰਾਸ ਕਰਨੀ ਹੈ ਤਾਂ ਬਜ਼ੁਰਗ ਆਦਮੀ ਆ ਕਿਵੇਂ ਕ੍ਰਾਸ ਕਰੂਗਾ ਜੀ?
ਹਾਂ। ਨਹੀਂ ਨਹੀਂ, ਹਾਂ। ਠੀਕ ਹੈ।
ਜਾਂ ਜਾਂ ਕਿਸੇ ਨੇ ਇੱਧਰ ਇੰਨੀ ਆਬਾਦੀ ਹੈ ਜੀ ਪਿੰਡ ਦੀ, ਅਹ ਪੈਂਤੀ ਸੌ ਆਬਾਦੀ ਦੇ ਲਗਭਗ ਹੈ ਜਿਹੜੇ ਲੋਕ ਇੱਧਰ- ਇੱਧਰ ਰਹਿੰਦੇ ਆ, ਉਹ ਤੋਂ ਮਹਿਤੇ ਰੋਡ ਤੋਂ ਕਿਵੇਂ ਲੰਘ ਕੇ ਆਉਣਗੇ ਜੀ? ਬੱਸ ਇੱਥੇ ਰੁਕਣੀ ਹੈ, ਉੱਥੋਂ ਜਾ ਕੇ ਕਿਵੇਂ ਕ੍ਰਾਸ ਕਰਨਗੇ? ਜਾਂ ਸੜਕ ਕਿਸੇ ਇਸ ਤਰ੍ਹਾਂ ਕ੍ਰਾਸ ਨਹੀਂ ਕਰ ਸਕਦੇ।
ਠੀਕ ਹੈ।
ਸਾਨੂੰ ਵੀਹ ਪੰਦਰਾਂ ਦਾ ਪੁਲ ਚਾਹੀਦਾ ਜੀ।
ਹਾਂਜੀ।
ਹਾਂਜੀ।
ਐਨਐਚਆਈ ਦੇ ਜਿਹੜੇ ਅਸੀਂ ਵੀ ਆਖਿਆ ਵੀ ਇੱਥੇ ਕਿਉਂ ਨਹੀਂ ਰੱਖ ਰਹੇ, ਤਾਂ ਅਸੀਂ ਮਿਲੇ ਐਨਆਈਸੀ ਦੇ ਆਫਿਸਰ ਨੂੰ, ਤਾਂ ਉਹਨਾਂ ਨੇ ਦੱਸਿਆ ਕਿ ਤੁਹਾਡੇ ਹੀ ਕੁਝ ਪਿੰਡ ਦੇ ਅਫ- ਅਹ ਲੋਕ ਆਏ ਤੇ ਕੁਝ ਉਹਨਾਂ ਨੇ ਦਰਖਾਸਤ ਦੇ ਕੇ ਜਿਹੜਾ ਇੱਥੇ ਪੁਲ ਸੀ ਮੇਨ ਅੱਡੇ ਤੇ ਅੰਡਰ ਬ੍ਰਿਜ ਬਣਨਾ ਸੀ ਸਾਡਾ, ਉਹ ਚੱਕ ਕੇ ਇੱਕ ਜਗ੍ਹਾ ਹੀ ਦੋ ਬਣਾਤੇ ਜੀ।
ਹੂੰ। ਹੂੰ ਅੱਛਾ।
ਮਹਿਤੇ ਉੱਥੇ ਉੱਥੇ ਲੋੜ ਵੀ ਨਹੀਂ ਸੀ, ਉੱਥੇ ਇੱਕ ਇੱਕ ਹੀ ਦੀ ਜ਼ਰੂਰਤ ਸੀ। ਉਹ ਕੁਛ ਜਾਣੀ ਕਿ ਇੰਡਸਟਰੀ ਵਾਲਾ ਲੋਕ ਰਲ ਗਏ, ਕੁਛ ਪਿੰਡ ਦੇ ਲੋਕ ਰਲ ਗਏ ਜੋ ਇੰਡਸਟਰੀ ਨਾਲ ਸੰਬੰਧ ਸੀ, ਉਹਨਾਂ ਨੂੰ ਰਲ ਕੇ ਤੇ ਇਹ ਪਿੰਡ ਦਾ ਜਿਹੜਾ ਬੱਸ ਸਟੈਂਡ ਹੈ ਇਹ ਖਤਮ ਕਰਤਾ। ਜਦੋਂ ਕਿ ਪਿੰਡ ਦੀ ਜਿਹੜੀ ਜ਼ਮੀਨ ਜਾਇਦਾਦ ਦਾ ਸਾਰਾ ਰਕਬਾ ਹੈ ਉਹ ਇੱਧਰ ਹੀ ਹੈ। ਜੇ ਕਿਸੇ ਨੇ ਜੋਧਪੁਰ ਜਾਣਾ ਤਾਂ ਉਹ ਵੀ ਇੱਧਰ ਰਕਬਾ ਹੈ, ਤਾਂ ਉਹ ਕਿੱਥੋਂ ਜਾਏਗਾ? ਜੋਧਪੁਰ ਤੱਕ ਸਾਡੇ ਪਿੰਡ ਦੀ ਹੱਦ ਹੈ। ਤੇ ਬਹੁਤ ਵੱਡੀ ਪ੍ਰੋਬਲਮ ਖੜੀ ਕਰਤੀ, ਇੱਕ ਪਿੰਡ ਦਾ ਬੱਸ ਸਟੈਂਡ ਹੀ ਖਤਮ ਕਰਤਾ ਜੀ ਇਹ।
ਹੂੰ ਹੂੰ
ਹਾਂਜੀ, ਗਹਿਰੀ ਗਹਿਰੀ ਦੇਵੀ ਨਗਰ ਨੂੰ ਸਿੱਧਾ ਰਸਤਾ ਜਾਂਦਾ ਹੈ। ਪਿੰਡ ਦੀ ਸਾਰੀ ਆਬਾਦੀ ਬੱਸ ਸਟੈਂਡ ਆ ਮੇਨ ਆ ਜੀ, ਆ ਦੇਖ ਦੇਖ ਸਕਦੇ ਹੋ ਤੁਸੀਂ ਬੱਸ ਸਟੈਂਡ।
ਹੂੰ ਅੱਛਾ, ਇਹ ਬੱਸ ਸਟੈਂਡ ਆ।
ਹਾਂ, ਇਹ ਬੱਸ ਸਟੈਂਡ ਆ।
ਇਹ ਜ- ਜਥੇਬੰਦੀ ਨਾਲ ਕੋਈ ਸਹਿਯੋਗ ਕਰ ਰਹੇ ਤੁਹਾਡੇ ਕਿਸਾਨ ਜਥੇਬੰਦੀ?
ਹਾਂ, ਸਾਰੀਆਂ ਜਥੇਬੰਦੀਆਂ ਸਹਿਯੋਗ ਕਰ ਰਹੀਆਂ। ਇਹ ਸ- ਸਰਬ ਸ- ਜਥੇਬੰਦੀਆਂ ਜਾਂ ਪਿੰਡ ਦੇ ਲੋਕ ਸਰਬ ਸਾਰੇ ਇਸ ਇਸ ਕੰਮ ਵਿੱਚ ਸਹਿਯੋਗ ਹੈ। ਸਰਬ ਸਰਬ ਸਾਂਝਾ ਕੰਮ ਹੈ, ਕਿਸੇ ਜਥੇਬੰਦੀ ਦਾ ਸਪੈਸ਼ਲ ਕੰਮ ਨਹੀਂ। ਧਰਨਾ ਨੂੰ ਨਾ ਸਾਰੇ ਨਗਰ ਦਾ, ਸਾਰੇ ਹੋਰ ਆਸੇ-ਪਾਸੇ ਵਾਲੇ ਨਗਰ ਵੀ ਸਾਨੂੰ ਸਹਿਯੋਗ ਕਰ ਰਹੇ ਜੀ।
ਨਗਰ ਦਾ ਹੀ ਹੈ ਪੂਰਾ।
ਜਿਵੇਂ ਜੈ ਸਿੰਘ ਦੇ ਲੋਕ ਆਉਂਦੇ ਆ ਇੱਥੋਂ ਚੜ੍ਹਨਾ, ਕਿਸੇ ਨੇ ਡੱਬਵਾਲੀ ਜਾਣਾ ਤਾਂ ਉਹ ਇੱਥੋਂ ਆ ਕੇ ਬੱਸ ਸਟੈਂਡ ਤੇ ਚੜ੍ਹ ਜਾ।
ਹੂੰ
ਗਹਿਰੀ ਦੇਵੀ ਨਗਰ ਦੇ ਆਉਂਦੇ ਤਾਂ ਉੱਤਰ ਕੇ ਰੋਡ ਪਾਰ ਕਰਨਗੇ, ਕਿਵੇਂ ਕਰਨਗੇ ਜੀ ਬੱਸ ਸਟੈਂਡ ਤੋਂ?
ਹਾਂ,
ਗਹਿਰੀ ਦੇਵੀ ਨਗਰ ਦੇ ਲੋਕ ਡੱਬਵਾਲੀ ਜਾਣਾ ਤਾਂ ਉਹ ਇੱਥੋਂ ਆ ਕੇ ਚੜ੍ਹਦੇ ਆ ਜੀ।
ਰੇਲਵੇ ਸਟੇਸ਼ਨ ਪਿੰਡ
ਆ ਸਟੇਸ਼ਨ ਵੀ ਇਹੀ ਲੱਗਦਾ।
ਪਿੰਡਾਂ ਦੀ ਮੇਰੇ ਹਿਸਾਬ ਨਾਲ ਪਛਾਣ ਜੀ ਖਤਮ ਕਰਤੀ ਇਹ ਰੋਡ ਨੇ ਤਾਂ, ਵੀ ਪਤਾ ਹੀ ਨਹੀਂ ਲੱਗਦਾ ਕਿਹੜਾ ਪਿੰਡ ਆ ਗਿਆ ਤੇ ਕਿਹੜਾ।
ਹਾਂਜੀ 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 ਪਤਾ ਹੀ ਨਹੀਂ ਲੱਗਦਾ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ,
ਹਾਂਜੀ, ਹਾਂ,
ਰੇਲਵੇ ਸਟੇਸ਼ਨ ਆ ਮੇਨ ਸਾਡੇ ਪਿੰਡੋਂ।
ਮੇਨ ਰੇਲਵੇ ਸਟੇਸ਼ਨ ਆਮ ਸਾਰੇ ਪਿੰਡਾਂ ਨੂੰ ਪੈਂਦਾ, ਉਹ ਇੱਥੋਂ ਦੀ ਰਸਤਾ ਮੇਨ ਰਸਤਾ ਜੀ।
ਬੀਕਾਨੇਰ ਵਾਲੀ ਟ੍ਰੇਨ ਆ ਜਾਂਦੀ।
ਹਾਂਜੀ,
ਠੀਕ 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 ਹੈ। ਬੀਕਾਨੇਰ ਵਾਲੀ ਟ੍ਰੇਨ ਇੱਥੋਂ ਜਾਂਦੀ।
ਹਾਂ, ਇਹ ਮਾਰਕੀਟ ਕਮੇਟੀ ਦੀ ਪੁਰਾਣੀ ਸੜਕ ਸੜਕ ਆ ਜੀ। ਉਧਰ ਮਾਰਕੀਟ ਕਮੇਟੀ ਦੀ ਸੜਕ ਵੀ ਨਹੀਂ ਜਿੱਥੇ ਉਹਨਾਂ ਨੇ ਪੁਲ ਬਣਾਇਆ। ਇਹ ਮਾਰਕੀਟ ਕਮੇਟੀ ਦਾ ਇੱਥੇ ਅੰਡਰ ਬ੍ਰਿਜ ਜ਼ਰੂਰੀ ਚਾਹੀਦਾ ਸੀ। ਹੁਣ ਮੰਡੀ ਹੈ ਜੀ ਆਪਣੀ, ਮਾਰਕੀਟ ਕਮੇਟੀ ਦੀ ਮੰਡੀ ਸੰਗਤ ਹੈ ਇੱਥੇ, ਫਲਾਂਥਾ ਵਗੈਰਾ ਤਾਂ ਆਉਣਾ ਤਾਂ ਉਹ ਗੱਡੀਆਂ ਉਧਰ ਦੀ ਆਉਣਗੀਆਂ, ਤਾਂ ਉਧਰ ਤਾਂ ਮਾਰਕੀਟ ਕਮੇਟੀ ਦੀ ਸੜਕ ਵੀ ਨਹੀਂ ਜੀ।
ਹਾਂ,
ਮਾਰਕੀਟ ਕਮੇਟੀ ਦੀ ਆਹ ਸੜਕ ਆ ਜੀ ਇੱਥੋਂ ਤੋਂ ਸਟੇਸ਼ਨ।
ਠੀਕ।
ਹਾਂਜੀ,
ਕੀ ਮੰਗ ਰੱਖਦੇ ਹੋ ਫਿਰ ਹੁਣ ਤੁਸੀਂ ਕੀ ਧਰਨਾ?
ਮੰਗਦਾ ਸਾਨੂੰ ਬ੍ਰਿਜ ਬਣਨਾ ਚਾਹੀਦਾ ਜੀ, ਹੋਰ ਕੋਈ ਹੱਲ ਹੀ ਨਹੀਂ ਇਹਦਾ ਜੀ।
ਹੂੰ।